11 ਮਾਰਚ ਨੂੰ ਵਿਧਾਨ ਸਭਾ ਨਤੀਜਿਆਂ ਵਾਲੇ ਦਿਨ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਸਿਰਫ 11-11 ਸੀਟਾਂ ਹੀ ਮਿਲਣਗੀਆਂ, ਬਾਕੀ ਸਭ ਤੇ ਅਕਾਲੀ ਭਾਜਪਾ ਦਾ ਕਬਜ਼ਾ ਹੋਵੇਗਾ। ਇਹ ਅਸੀਂ ਨਹੀਂ, ਬਲਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਨਾਭਾ ਵਿੱਚ ਕਿਹਾ ਹੈ। ਉਹ ਅੱਜ ਧੂਰੀ ਤੋਂ ਅਕਾਲੀ ਦਲ ਦੇ ਉਮੀਦਵਾਰ ਹਰੀ ਸਿੰਘ ਅਤੇ ਉਹਨਾਂ ਦੇ ਪਰਿਵਾਰ ਨਾਲ ਰਾਜਨੀਤਿਕ ਵਿਚਾਰ ਸਾਂਝੇ ਕਰਨ ਪਹੁੰਚੇ ਸਨ। ਉਹ ਵਿਧਾਨ ਸਭਾ ਨਤੀਜਿਆਂ ਨੂੰ ਲੈ ਕੇ ਕਾਫੀ ਉਤਸ਼ਾਹਿਤ ਦਿਖਾਈ ਦੇ ਰਹੇ ਸਨ।
11 ਤਰੀਕ ਨੂੰ ਕਾਂਗਰਸ ਤੇ ਆਪ ਨੂੰ 11-11 ਸੀਟਾਂ ਮਿਲਣਗੀਆਂ, ਬਾਕੀ ਸਾਨੂੰ।
ਤੁਹਾਡੇ ਸਾਹਮਣੇ ਹੈ ਇਹ, ਤੁਸੀਂ ਇਕੱਠ ਦੇਖ ਸਕਦੇ ਹੋ ਵੀ ਕਿੰਨੇ ਨੌਜਵਾਨ ਉਤਸ਼ਾਹਿਤ ਨੇ ਸਰਦਾਰ ਸੁਖਬੀਰ ਸਿੰਘ ਜੀ ਦੀ ਬਾਦਲ ਦੀ ਇੱਕ ਝਲਕ ਪਾਉਣ ਨੂੰ, ਤੇ ਇਹ ਇਸ ਉਤਸ਼ਾਹ ਇਹ ਚੀਜ਼ ਦਾ ਇੱਕ ਗਵਾਹ ਹੈ ਵੀ 11 ਤਰੀਕ ਨੂੰ ਕਿਹੜੀ ਸਰਕਾਰ ਬਣਨ ਜਾ ਰਹੀ ਹੈ। ਜੀ, ਸਾਡੇ ਪਰਿਵਾਰ ਨਾਲ ਇੱਕ ਨਿੱਜੀ ਰਿਸ਼ਤਾ ਉਹਨਾਂ ਦਾ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਡੀ ਫੈਕਟਰੀ ਦੇ ਵਿੱਚ ਜੋ ਆਏ ਨੇ ਅੱਜ ਉਹ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੀ ਫੈਕਟਰੀ ਦੇ ਵਿੱਚ ਆ ਕੇ ਸਾਡੇ ਪ੍ਰੋਡਕਟ ਦੇਖੇ ਔਰ ਉਹਨਾਂ ਨੇ ਸ਼ਲਾਘਾਯੋਗ ਸਾਡੇ ਜਿਹੜੇ ਅਸੀਂ ਇਹ ਕੰਮ ਕਰ ਰਹੇ ਹਾਂ ਸਾਡੀ ਫੈਕਟਰੀ ਬਾਰੇ, ਮੇਰੇ ਫਾਦਰ ਸਾਹਿਬ ਬਾਰੇ ਉਹਨਾਂ ਨੇ ਕਿਹਾ ਵੀ ਅਸੀਂ ਸਾਡੀ ਕੰਪਨੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਨਾਭਾ ਤੋਂ ਸੁਖਚੈਨ ਸਿੰਘ, Khabar Har Pal India ਲਈ।